ਆਪਣੇ ਬਿਆਨਾਂ ਨੂੰ ਲੈ ਕੇ ਅਕਸਰ ਹੀ ਵਿਵਾਦਾਂ 'ਚ ਰਹਿਣ ਵਾਲੀ kangana Ranaut ਨੇ ਤਿੰਨ ਖੇਤੀ ਕਾਨੂੰਨਾਂ ਦੀ ਮੁੜ ਵਕਾਲਤ ਕੀਤੀ ਹੈ। ਉਹਨਾਂ ਖੇਤੀ ਕਾਨੂੰਨਾਂ ਨੂੰ ਕਿਸਾਨਾਂ ਦੇ ਹਿਤਕਾਰੀ ਦੱਸਦਿਆਂ ਕਿਹਾ ਕਿ ਸਾਡੇ ਕਿਸਾਨ ਦੀ ਤਰੱਕੀ ਤੇ ਕੋਈ ਬ੍ਰੇਕ ਨਾ ਲੱਗੇ। ਦੇਸ਼ ਦੇ ਵਿਕਾਸ 'ਚ ਕਿਸਾਨ ਮਜ਼ਬੂਤ ਥੰਮ੍ਹ ਨੇ ਤੇ ਮੈਂ ਚਾਹੁੰਦੀ ਹਾਂ ਕਿ ਕਿਸਾਨ ਖੁਦ ਅਜਿਹੀ ਅਪੀਲ ਕਰਨ ਕਿ ਜਿਹੜੇ ਤਿੰਨ ਕਾਨੂੰਨ ਵਾਪਸ ਜਿਹੜੇ ਵਾਪਸ ਲਏ ਗਏ ਸੀ, ਉਹਨਾਂ ਨੂੰ ਦੁਬਾਰਾ ਲਾਗੂ ਕੀਤਾ ਜਾਵੇ। ਕੰਗਨਾ ਨੇ ਕਿਹਾ ਕਿ ਸਿਰਫ ਕੁਝ ਸੂਬਿਆਂ ਨੇ ਇਹਨਾਂ ਕਾਨੂੰਨਾਂ ਤੇ ਇਤਰਾਜ਼ ਜਤਾਇਆ ਸੀ। ਦਿੱਲੀ 'ਚ ਕੇਂਦਰੀ ਖੇਤੀਬਾੜੀ ਮੰਤਰੀ ਨੇ ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਕੀਤੀ। ਸ਼ਿਵਰਾਜ ਸਿੰਘ ਚੌਹਾਨ ਪੰਜਾਹ ਪ੍ਰਮੁੱਖ ਕਿਸਾਨ ਲੀਡਰਾਂ ਨੂੰ ਮਿਲੇ। ਮੀਟਿੰਗ ਤੋਂ ਬਾਅਦ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਕਿਸਾਨਾਂ ਤੋਂ ਖੇਤੀ ਸੰਬੰਧਿਤ ਕਈ ਸੁਝਾਅ ਮਿਲੇ ਨੇ, ਜਿਨ੍ਹਾਂ ਤੇ ਗੰਭੀਰਤਾ ਨਾਲ ਵਿਚਾਰ ਕਰਾਂਗੇ। ਦੱਸ ਦਈਏ ਕਿ ਇਸ ਮੀਟਿੰਗ ਦੌਰਾਨ ਫਸਲ ਬੀਮਾ, ਐਮਐਸਪੀ, ਖਾਦ ਸਮੇਤ ਕਈ ਮੁੱਦਿਆਂ ਤੇ ਚਰਚਾ ਹੋਈ ਹੈ ਤੇ ਕਿਸਾਨਾਂ ਨੇ ਵੀ ਮੋਦੀ ਸਰਕਾਰ ਦੇ ਕਈ ਫੈਸਲਿਆਂ ਤੇ ਸਹਿਮਤੀ ਜਤਾਈ। ਹਰਿਆਣਾ ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ congress ਦੀ ਸਰਕਾਰ ਬਣੀ ਤਾਂ ਸਭ ਤੋਂ ਪਹਿਲਾਂ ਸ਼ੰਭੂ ਬਾਰਡਰ ਖੋਲਾਂਗੇ। ਲੋਕਤੰਤਰ 'ਚ ਕਿਸਾਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਹੁੱਡਾ ਨੇ ਕਿਹਾ ਕਿ ਕਿਸਾਨਾਂ ਦੀ ਗੱਲ ਸੁਣੀ ਜਾਵੇ, ਸਮੱਸਿਆ ਦਾ ਹੱਲ ਹੋਵੇ। ਕਿਸਾਨਾਂ ਨੂੰ ਰੋਕਣਾ ਤੇ ਡਾਂਗਾ ਚਲਾਉਣਾ ਗੈਰ ਲੋਕਤੰਤਰੀ ਹੈ। ਹਰਿਆਣਾ 'ਚ ਉਹਨਾਂ ਕਿਹਾ ਕਿ ਅਸੀਂ ਐਮਐਸਪੀ ਦੀ ਵੀ ਲੀਗਲ ਗਾਰੰਟੀ ਦੇਵਾਂਗੇ। ਰਾਹੁਲ ਗਾਂਧੀ ਨੇ ਡੰਕੀ ਰੂਟ ਜ਼ਰੀਏ ਵਿਦੇਸ਼ਾਂ 'ਚ ਵਸੇ ਹਰਿਆਣਾ ਦੇ ਨੌਜਵਾਨਾਂ ਦਾ ਮੁੜ ਮੁੱਦਾ ਚੱਕਿਆ। ਰਾਹੁਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ 'ਚ ਉਹਨਾਂ ਨੇ ਅਮਰੀਕਾ 'ਚ ਹਰਿਆਣਾ ਦੇ ਨੌਜਵਾਨਾਂ ਨਾਲ ਹੋਈ ਮੁਲਾਕਾਤ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ। ਨਾਲ ਹੀ ਭਾਰਤ ਆ ਕੇ ਉਹਨਾਂ ਦੇ ਪਰਿਵਾਰਾਂ ਨਾਲ ਕੀਤੀ ਗੱਲਬਾਤ ਦੀ ਵੀਡੀਓ ਵੀ ਸਾਂਝੀ ਕੀਤੀ। ਰਾਹੁਲ ਨੇ ਕਿਹਾ ਕਿ ਸਰਕਾਰਾਂ ਦੀ ਬੇਰੁਖੀ ਤੇ ਬੇਰੁਜ਼ਗਾਰੀ ਕਰਕੇ ਨੌਜਵਾਨ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ਾਂ 'ਚ ਜਾਣ ਨੂੰ ਮਜਬੂਰ ਨੇ। ਸ਼ਾਨਨ ਪਾਵਰ ਪ੍ਰੋਜੈਕਟ ਨੂੰ ਲੈ ਕੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਹਿਮਾਚਲ ਦੀ ਪਟੀਸ਼ਨ ਤੇ ਕੇਂਦਰ ਤੋਂ ਵੀ ਜਵਾਬ ਮੰਗਿਆ ਗਿਆ ਹੈ। ਅੱਠ ਨਵੰਬਰ ਤੱਕ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਦਰਅਸਲ ਪੰਜਾਬ ਸਰਕਾਰ ਦੀ ਪ੍ਰੋਜੈਕਟ ਨੂੰ ਆਪਣੇ ਕੋਲ ਰੱਖਣ ਦੀ ਮੰਗ ਹੈ। ਦੱਸ ਦਈਏ ਕਿ ਉੱਨੀ ਸੌ ਪੱਚੀ ਚ ਮੰਡੀ ਦੇ ਤਤਕਾਲੀ ਰਾਜਾ ਨੇ ਨੜਿੰਨਵੇਂ ਸਾਲ ਲਈ ਪਾਵਰ ਪ੍ਰੋਜੈਕਟ ਦੀ ਜ਼ਮੀਨ ਲੀਜ਼ ਤੇ ਦਿੱਤੀ ਸੀ, ਜੋ ਕਿ ਮਾਰਚ ਦੋ ਹਜ਼ਾਰ ਚੌਵੀ ਚ ਖਤਮ ਹੋ ਗਈ ਹੈ। ਇਸ ਲਈ ਹਿਮਾਚਲ ਹੁਣ ਇਸ ਪ੍ਰੋਜੈਕਟ ਨੂੰ ਵਾਪਸ ਲੈਣਾ ਚਾਹੁੰਦਾ ਹੈ। ਲਾਰੈਂਸ ਦੀ ਇੰਟਰਵਿਊ ਦੇ ਮਾਮਲੇ 'ਚ punjab police ਦੇ ਅਫਸਰ ਰਾਡਾਰ ਤੇ ਨੇ। ਪੰਜਾਬ ਸਰਕਾਰ ਨੇ high court 'ਚ ਆਪਣਾ ਜਵਾਬ ਦਾਖਲ ਕਰ ਦਿੱਤਾ ਹੈ। ਸਰਕਾਰ ਨੇ ਕਿਹਾ ਕਿ ਤਤਕਾਲੀ ਪੁਲਿਸ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਇਸ਼ੂ ਕੀਤੇ ਗਏ ਨੇ। ਐਸਐਸਪੀ, ਐਸਪੀ, ਡੀਐਸਪੀ ਤੇ ਸੀਆਈਏ ਇੰਚਾਰਜ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਕੋਰਟ ਨੇ ਸਰਕਾਰ ਤੋਂ ਇਹਨਾਂ ਅਧਿਕਾਰੀਆਂ ਦੀ ਮੌਜੂਦਾ ਪੋਸਟਿੰਗ ਦਾ ਵੇਰਵਾ ਮੰਗਿਆ ਤੇ ਨਾਲ ਹੀ ਪੁੱਛਿਆ ਕਿ ਲਾਰੈਂਸ ਨੂੰ ਕਿਸ ਐਫ ਆਈ ਆਰ ਦੇ ਤਹਿਤ ਖਰੜ ਲਿਆਂਦਾ ਗਿਆ ਸੀ। ਰਾਮ ਰਹੀਮ ਨੂੰ ਲੈ ਕੇ ਐਸਜੀਪੀਸੀ ਵੱਲੋਂ high court 'ਚ ਇੱਕ ਰਿਵੀਜ਼ਨ ਪਟੀਸ਼ਨ ਦਾਖਲ ਕੀਤੀ ਗਈ ਹੈ। ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਾਮਲੇ 'ਚ ਐਸਜੀਪੀਸੀ ਨੇ ਸੈਸ਼ਨ ਜੱਜ ਦੇ ਆਦੇਸ਼ ਨੂੰ ਚੁਣੌਤੀ ਦਿੱਤੀ। ਮਾਮਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਨ ਦਾ ਹੈ, ਜਿਸ ਨੂੰ ਲੈ ਕੇ ਦੋ ਹਜ਼ਾਰ ਸੱਤ 'ਚ ਬਠਿੰਡਾ 'ਚ ਐਫ ਆਈ ਆਰ ਦਰਜ ਹੋਈ ਸੀ, ਪਰ ਸੈਸ਼ਨ ਜੱਜ ਨੇ ਰਾਮ ਰਹੀਮ ਨੂੰ ਜਾਰੀ ਸੰਮਨ ਦਾ ਆਦੇਸ਼ ਰੱਦ ਕਰ ਦਿੱਤਾ ਸੀ। ਹੁਣ ਸੱਤ ਨਵੰਬਰ ਨੂੰ high court 'ਚ ਸੁਣਵਾਈ ਹੋਏਗੀ।
ਤੇ ਅਠਾਈ ਸਾਲਾ ਨੌਜਵਾਨ ਦੀ ਕੈਨੇਡਾ 'ਚ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਮ੍ਰਿਤਕ ਗੁਰਵਿੰਦਰ ਸਿੰਘ ਦਾ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। ਗੁਰਵਿੰਦਰ ਦੀ ਪਤਨੀ ਦੋ ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਵਿਦੇਸ਼ ਗਈ ਸੀ ਤੇ ਮ੍ਰਿਤਕ ਨੌਂ ਮਹੀਨੇ ਪਹਿਲਾਂ ਹੀ ਆਪਣੀ ਪਤਨੀ ਦੇ ਕੋਲ ਕੈਨੇਡਾ ਗਿਆ ਸੀ। ਬੀਤੇ ਦਿਨੀ ਘਬਰਾਹਟ ਹੋਣ ਤੇ ਉਸ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਵੀਹ ਲੱਖ ਦਾ ਕਰਜ਼ਾ ਚੁੱਕ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਰਾਮਪੁਰਾ ਫੂਲ 'ਚ ਇੱਕ ਪਰਿਵਾਰ ਇਨਸਾਫ ਦੀ ਮੰਗ ਨੂੰ ਲੈ ਕੇ ਪਿਛਲੇ ਇੱਕ ਮਹੀਨੇ ਤੋਂ ਪੁਲਿਸ ਥਾਣੇ ਦੇ ਚੱਕਰ ਲਾ ਰਿਹਾ। ਪੀੜਿਤ ਪਰਿਵਾਰ ਦਾ ਇਲਜ਼ਾਮ ਹੈ ਕਿ ਪਿਛਲੇ ਮਹੀਨੇ ਉਹਨਾਂ ਦੀ ਤੇਰਾਂ ਸਾਲਾ ਬੱਚੀ ਦਾ ਰੇਪ ਹੋਇਆ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਪੁਲਿਸ ਵੱਲੋਂ ਸਿਰਫ ਮਾਮਲਾ ਦਰਜ ਕੀਤਾ ਗਿਆ, ਪਰ ਹਾਲੇ ਤੱਕ ਗ੍ਰਿਫਤਾਰੀ ਕੋਈ ਨਹੀਂ ਕੀਤੀ ਗਈ। ਉਧਰ ਹੁਣ ਪਿੰਡ ਵਾਸੀਆਂ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਪੁਲਿਸ ਖਿਲਾਫ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਪਿੰਡ ਵਾਸੀਆਂ ਵੱਲੋਂ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਸੂਬੇ ਦੇ ਵਿੱਚ ਡੇਂਗੂ ਦਾ ਕਹਿਰ ਵੱਧਦਾ ਜਾ ਰਿਹਾ ਹੈ। ਜੇਕਰ ਲੁਧਿਆਣਾ ਦੀ ਗੱਲ ਕਰੀਏ ਤਾਂ ਇੱਥੇ ਡੇਂਗੂ ਦੇ ਚੌਂਹਠ ਨਵੇਂ ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਚੋਂ ਤੇਤੀ ਕੇਸ ਅਰਬਨ ਏਰੀਆ ਤੇ ਇਕੱਤੀ ਕੇਸ ਰੂਰਲ ਏਰੀਆ ਦੇ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਸਿਵਲ ਸਰਜਨ ਲੁਧਿਆਣਾ ਨੇ ਦੱਸਿਆ ਕਿ ਡੇਂਗੂ ਦੀ ਟੈਸਟਿੰਗ ਦੀ ਪ੍ਰਕਿਰਿਆ ਜਾਰੀ ਹੈ। ਲੁਧਿਆਣਾ ਦੇ ਨਾਲ-ਨਾਲ ਖੰਨਾ ਤੇ ਜਗਰਾਉਂ 'ਚ ਵੀ ਟੈਸਟ ਕੀਤੇ ਜਾ ਰਹੇ ਨੇ। ਜੇਕਰ ਕਿਸੇ ਵੀ ਮਰੀਜ਼ 'ਚ ਥੋੜੇ ਲੱਛਣ ਪਾਏ ਜਾਂਦੇ ਨੇ ਤਾਂ ਤੁਰੰਤ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਜਾਵੇ। ਭਾਰਤ ਦੇ ਵਿੱਚ ਮੰਕੀ ਪੌਕਸ ਦੇ ਖਤਰਨਾਕ ਸਟ੍ਰੇਨ ਦਾ ਪਹਿਲਾ ਮਰੀਜ਼ ਮਿਲਿਆ। ਜਾਂਚ 'ਚ ਕਲੇਡ ਵਨ ਬੀ ਵਾਇਰਸ ਦੀ ਪੁਸ਼ਟੀ ਹੋਈ ਹੈ। ਦਰਅਸਲ ਕਲੇਡ ਵਨ ਨੂੰ ਡਬਲਯੂ ਐਚ ਓ ਨੇ ਹੈਲਥ ਐਮਰਜੈਂਸੀ ਐਲਾਨਿਆ ਹੋਇਆ। ਅਠੱਤੀ ਸਾਲਾ ਸ਼ਖਸ ਯੂ ਏ ਈ ਤੋਂ ਕੇਰਲ ਪਰਤਿਆ ਸੀ। ਇਸ ਤੋਂ ਪਹਿਲਾਂ ਨੌਂ ਸਤੰਬਰ ਨੂੰ ਦੇਸ਼ 'ਚ ਪਹਿਲਾ ਮੰਕੀ ਪੌਕਸ ਦਾ ਮਰੀਜ਼ ਸਾਹਮਣੇ ਆਇਆ ਸੀ, ਜਿਸ ਦੇ ਸੈਂਪਲ ਦੀ ਜਾਂਚ ਕਰਨ ਤੇ ਕਲੇਡ ਟੂ ਦੀ ਪੁਸ਼ਟੀ ਹੋਈ ਸੀ। ਦੱਸ ਦਈਏ ਕਿ ਮੰਕੀ ਪੌਕਸ ਇੱਕ ਛੂਤ ਦੀ ਬਿਮਾਰੀ ਹੈ ਜੋ ਆਮ ਤੌਰ ਤੇ ਕਿਸੇ ਲਾਗ ਵਾਲੇ ਵਿਅਕਤੀ ਜਾਂ ਜਾਨਵਰ ਦੇ ਸਿੱਧੇ ਸੰਪਰਕ 'ਚੋਂ ਫੈਲਦੀ ਹੈ। ਦਿੱਲੀ ਦੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ। ਐਸਸੀ ਨੂੰ ਦੱਸਿਆ ਗਿਆ ਕਿ ਪੰਜਾਬ 'ਚ ਪਰਾਲੀ ਸਾੜਨੀ ਮੁੜ ਤੋਂ ਸ਼ੁਰੂ ਹੋ ਗਈ ਹੈ। ਇਸ ਬਾਬਤ ਸੁਪਰੀਮ ਕੋਰਟ ਨੇ ਏਅਰ ਕੁਆਲਿਟੀ ਮੈਨੇਜਮੈਂਟ ਕਮਿਸ਼ਨ ਤੋਂ ਜਵਾਬ ਮੰਗਿਆ। ਮਾਮਲੇ ਦੀ ਸੁਣਵਾਈ ਹੁਣ ਸਤਾਈ ਸਤੰਬਰ ਨੂੰ ਹੋਣੀ ਹੈ। ਦੱਸ ਦਈਏ ਕਿ ਪਿਛਲੇ ਸਾਲ ਇਸੇ ਮਾਮਲੇ 'ਚ ਸੁਪਰੀਮ ਕੋਰਟ ਨੇ ਪਰਾਲੀ ਸਾੜਨ ਤੇ ਰੋਕ ਲਾਉਣ ਦਾ ਆਦੇਸ਼ ਦਿੱਤਾ ਸੀ ਤੇ ਪਰਾਲੀ ਸਾੜਨ ਵਾਲੇ ਇਲਾਕੇ ਦੇ ਐਸਐਚਓ ਦੀ ਜਵਾਬਦੇਹੀ ਤੈਅ ਕੀਤੀ ਸੀ। ਜਲੰਧਰ 'ਚ ਇੱਕ ਮਾਂ ਤੇ ਉਸ ਦੀ ਧੀ ਨੇ ਇਕੱਠਿਆਂ ਹੀ ਡਿਗਰੀ ਹਾਸਲ ਕੀਤੀ ਹੈ। ਮਾਂ ਤੇ ਬੇਟੀ ਨੇ ਇੱਕ ਹੀ ਕਾਲਜ 'ਚ ਐਡਮਿਸ਼ਨ ਲਿਆ ਤੇ ਇਕੱਠਿਆਂ ਹੀ ਪੇਪਰਾਂ ਦੀ ਤਿਆਰੀ ਸ਼ੁਰੂ ਕੀਤੀ। ਮਨਪ੍ਰੀਤ ਕੌਰ ਦੇ ਮੁਤਾਬਕ ਉਸ ਦਾ ਕਾਫੀ ਘੱਟ ਉਮਰ 'ਚ ਵਿਆਹ ਹੋ ਗਿਆ ਸੀ, ਜਿਸ ਕਰਕੇ ਉਸ ਦੀ ਪੜ੍ਹਾਈ ਵਿਚਾਲੇ ਰਹਿ ਗਈ ਸੀ। ਜਦੋਂ ਬੇਟੀ ਹੋਈ ਤਾਂ ਉਹ ਅੱਖਾਂ ਤੋਂ ਦੇਖ ਨਹੀਂ ਸਕਦੀ ਸੀ, ਜਿਸ ਨੂੰ ਪੜ੍ਹਾਉਣ ਲਈ ਉਸਨੇ ਬ੍ਰੇਲ ਲਿਪੀ ਸਿੱਖੀ। ਇਸੇ ਦੌਰਾਨ ਉਸ ਨੂੰ ਆਪਣੀ ਅੱਗੇ ਦੀ ਪੜ੍ਹਾਈ ਕਰਨ ਦਾ ਮਨ ਹੋਇਆ ਤੇ ਉਸਨੇ ਆਪਣੀ ਧੀ ਨਾਲ ਹੀ ਕਾਲਜ ਜੁਆਇਨ ਕਰ ਲਿਆ। ਆਸਟ੍ਰੇਲੀਆ 'ਚ ਉਨੱਤੀ ਸਤੰਬਰ ਨੂੰ ਹੋਣ ਵਾਲੀਆਂ ਸੰਸਦੀ ਚੋਣਾਂ 'ਚ ਪਹਿਲੀ ਵਾਰ ਕੋਈ ਸਿੱਖ ਉਮੀਦਵਾਰ ਚੋਣ ਲੜੇਗਾ। Gurdial Singh Bajwa Australian National Council ਦੀਆਂ ਚੋਣਾਂ 'ਚ Social Democratic Party of Austria ਦੀ ਨੁਮਾਇੰਦਗੀ ਕਰਨਗੇ। ਦੱਸ ਦਈਏ ਕਿ ਗੁਰਦਿਆਲ ਬਾਜਵਾ ਭੁਲੱਥ ਦੇ ਪਿੰਡ ਮੁੱਡੋਵਾਲ ਦੇ ਰਹਿਣ ਵਾਲੇ ਨੇ, ਜੋ ਕਿ ਸੱਤ ਸਾਲ ਦੀ ਉਮਰ 'ਚ ਹੀ ਆਪਣੇ ਪਰਿਵਾਰ ਨਾਲ ਆਸਟ੍ਰੇਲੀਆ ਆ ਗਏ ਸੀ।
ਤੇ ਦਿੱਲੀ ਦੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਐਮਐਕਸ ਕਿਊਰੀ ਨੇ ਕਿਊਰੀ ਨੇ ਸੁਪਰੀਮ ਕੋਰਟ ਨੂੰ ਇਹ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਵਿੱਚ ਪਰਾਲੀ ਸਾੜਨੀ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ। ਸੁਪਰੀਮ ਕੋਰਟ ਨੇ ਏਅਰ ਕੁਆਲਿਟੀ ਮੈਨੇਜਮੈਂਟ ਕਮਿਸ਼ਨ ਤੋਂ ਇਸ ਬਾਬਤ ਜਵਾਬ ਮੰਗਿਆ ਹੈ। ਸਤਾਈ ਸਤੰਬਰ ਤੱਕ ਇਹ ਜਵਾਬ ਦੇਣਾ ਹੋਏਗਾ ਔਰ ਸ਼ੁੱਕਰਵਾਰ ਨੂੰ ਇਸ ਮਾਮਲੇ ਤੇ ਅਗਲੀ ਸੁਣਵਾਈ ਹੋਏਗੀ। ਦੱਸ ਦਈਏ ਕਿ ਪਿਛਲੇ ਸਾਲ ਇਸੇ ਮਾਮਲੇ 'ਚ ਸੁਪਰੀਮ ਕੋਰਟ ਨੇ ਪਰਾਲੀ ਸਾੜਨ ਤੇ ਰੋਕ ਲਾਉਣ ਦਾ ਆਦੇਸ਼ ਦਿੱਤਾ ਸੀ ਤੇ ਪਰਾਲੀ ਸਾੜਨ ਵਾਲੇ ਇਲਾਕੇ ਦੇ ਐਸਐਚਓ ਦੀ ਜਵਾਬਦੇਹੀ ਤੈਅ ਕੀਤੀ ਸੀ। ਹਾਲਾਂਕਿ ਪਰਾਲੀ ਸਾੜਨ ਨੂੰ ਲੈ ਕੇ ਪੰਜਾਬ ਸਰਕਾਰ ਦੀ ਸਖਤੀ ਵੀ ਦਿਖਾਈ ਦੇ ਰਹੀ ਹੈ। ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਹੁਣ ਅਸਲਾ ਲਾਇਸੈਂਸ ਨਹੀਂ ਮਿਲੇਗਾ। ਹਥਿਆਰਾਂ ਦੇ ਨਵੇਂ ਲਾਇਸੈਂਸ ਉਹ ਅਪਲਾਈ ਨਹੀਂ ਕਰ ਸਕਣਗੇ ਔਰ ਨਾ ਹੀ ਪੁਰਾਣੇ ਲਾਇਸੈਂਸ ਰੀਨਿਊ ਕਰਾਏ ਜਾ ਸਕਣਗੇ, ਕਿਉਂਕਿ ਜ਼ਮੀਨੀ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਦਰਜ ਕਰ ਦਿੱਤੀ ਜਾਏਗੀ। ਪੰਜਾਬ ਸਰਕਾਰ ਜ਼ਮੀਨੀ ਰਿਕਾਰਡ 'ਚ ਰੈੱਡ ਐਂਟਰੀ ਦਰਜ ਕਰ ਦੇਵੇਗੀ ਔਰ ਜ਼ਮੀਨੀ ਰਿਕਾਰਡ 'ਚ ਰੈੱਡ ਐਂਟਰੀ ਹੋਣ ਤੇ ਲਾਇਸੈਂਸ ਦੇ ਲਈ ਅਪਲਾਈ ਤੁਸੀਂ ਨਹੀਂ ਕਰ ਸਕੋਗੇ। ਜ਼ਮੀਨ ਦਾ ਰਿਕਾਰਡ ਚੈੱਕ ਕਰਕੇ ਬਣਾਏ ਅਸਲਾ ਅਸਲਾ ਲਾਇਸੈਂਸ ਜਿਹੜੇ ਨੇ ਉਹ ਜ਼ਮੀਨ ਦਾ ਰਿਕਾਰਡ ਚੈੱਕ ਕਰਕੇ ਹੀ ਬਣਾਏ ਜਾਣਗੇ। ਸੋ ਪਰਾਲੀ ਸਾੜੇ ਜਾਣ ਦਾ ਜਿਹੜਾ ਡਾਟਾ ਹੈ ਉਹ ਪੰਦਰਾਂ ਸਤੰਬਰ ਤੋਂ ਜਿਹੜਾ ਹੈ ਉਹ ਇਕੱਠਾ ਕੀਤਾ ਜਾਣਾ ਸ਼ੁਰੂ ਕੀਤਾ ਜਾਂਦਾ ਹੈ। ਜੇ ਤੇਈ ਸਤੰਬਰ ਦੀ ਗੱਲ ਕਰੀਏ ਤਾਂ ਤੇਈ ਸਤੰਬਰ ਨੂੰ ਪਿਛਲੇ ਸਾਲ ਇੱਕ ਕੇਸ ਹੁਣ ਤੱਕ ਸਾਹਮਣੇ ਆਇਆ ਸੀ। ਉਸ ਤੋਂ ਪਿਛਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਕੇਸ ਆਏ ਸੀ ਤੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਯਾਨੀ ਅੱਜ ਜਾਂ ਕੱਲ ਛੇ ਕੇਸ ਜਿਹੜੇ ਨੇ ਉਹ ਸਾਹਮਣੇ ਆਏ ਨੇ। ਜੇ ਉਸ ਤੋਂ ਇੱਕ ਦਿਨ ਹੋਰ ਪਿੱਛੇ ਜਾਈਏ, ਬਾਈ ਸਤੰਬਰ ਦੇ ਅੰਕੜੇ ਦੇਖੀਏ, ਬਾਈ ਸਤੰਬਰ ਦਾ ਡਾਟਾ ਦੇਖੀਏ ਤਾਂ ਬਾਈ ਸਤੰਬਰ ਨੂੰ ਪਿਛਲੇ ਸਾਲ ਇੱਕ ਵੀ ਕੇਸ ਸਾਹਮਣੇ ਨਹੀਂ ਆਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ। ਉਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਤੀਹ ਕੇਸ ਆਏ ਸੀ ਬਾਈ ਸਤੰਬਰ ਦੇ ਦਿਨ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਅੱਜ ਗਿਆਰਾਂ ਕੇਸ ਆਏ ਨੇ। ਇਸੇ ਤਰ੍ਹਾਂ ਇੱਕੀ ਸਤੰਬਰ ਦਾ ਜੇ ਡਾਟਾ ਦੇਖੀਏ ਤਾਂ ਇੱਕੀ ਸਤੰਬਰ ਤੇ ਦੋ ਹਜ਼ਾਰ ਤੇਈ ਦੇ ਵਿੱਚ ਪਿਛਲੇ ਸਾਲ ਸਿਰਫ ਇੱਕ ਕੇਸ ਸੀ। ਉਸ ਤੋਂ ਪਿਛਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਛਪੰਜਾ ਕੇਸ ਸੀ ਤੇ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੱਕੀ ਸਤੰਬਰ ਨੂੰ ਇੱਕੀ ਕੇਸ ਪਰਾਲੀ ਸਾੜਨ ਦੇ ਪਾਏ ਗਏ। ਸੋ ਪੰਦਰਾਂ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਜੇ ਕੁੱਲ ਕੇਸਾਂ ਦਾ ਇੱਕ ਹਫ਼ਤੇ ਦੇ ਵਿੱਚ ਕੁੱਲ ਕੇਸਾਂ ਦਾ ਬਿਊਰਾ ਦੇਖੀਏ ਤਾਂ ਕੁੱਲ ਕੇਸ ਜਿਹੜੇ ਨੇ ਉਹ ਤੇਈ ਸਤੰਬਰ ਤੱਕ ਪੰਦਰਾਂ ਤਰੀਕ ਤੋਂ ਲੈ ਕੇ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਮਹਿਜ਼ ਅੱਠ ਕੇਸ ਸੀ ਪਰਾਲੀ ਸਾੜਨ ਦੇ, ਦੋ ਹਜ਼ਾਰ ਬਾਈ ਦੇ ਵਿੱਚ ਇਹ ਇੱਕ ਸੌ ਉਨਤਾਲੀ ਸੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਇਹ ਉਣੱਤਰ ਕੇਸ ਸਾਹਮਣੇ ਆਏ ਨੇ ਜਿੱਥੇ ਪਰਾਲੀ ਨੂੰ ਅੱਗ ਲਾਈ ਗਈ। ਤੇ ਗੱਲ ਕਰਦੇ ਹਾਂ ਮੌਸਮ ਦੀ। ਬੀਤੇ ਦਿਨਾਂ ਤੋਂ ਪੈ ਰਹੀ ਗਰਮੀ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣੀ ਹੋਈ ਹੈ। ਲਗਾਤਾਰ ਵਧ ਰਿਹਾ ਤਾਪਮਾਨ ਲੋਕਾਂ ਨੂੰ ਸਤੰਬਰ 'ਚ ਵੀ ਜੂਨ ਜੁਲਾਈ ਦੀ ਗਰਮੀ ਦਾ ਅਹਿਸਾਸ ਕਰਵਾ ਰਿਹਾ ਹੈ।
ਜੂਨ ਜੁਲਾਈ ਦੀ ਤਪਦੀ ਗਰਮੀ ਤੋਂ ਬਾਅਦ ਮੌਨਸੂਨ ਦੌਰਾਨ ਬੇਸ਼ੱਕ ਤਾਪਮਾਨ 'ਚ ਗਿਰਾਵਟ ਆਈ ਤੇ ਲੋਕਾਂ ਨੂੰ ਕੁਝ ਰਾਹਤ ਵੀ ਮਿਲੀ, ਪਰ ਜਿਵੇਂ-ਜਿਵੇਂ ਸਤੰਬਰ ਬੀਤਦਾ ਜਾ ਰਿਹਾ ਹੈ, ਗਰਮੀ ਨੇ ਇੱਕ ਵਾਰ ਫੇਰ ਆਪਣਾ ਰੰਗ ਦਿਖਾਇਆ। ਆਸਮਾਨ ਤੋਂ ਵਰ ਰਹੀ ਗਰਮੀ ਨੇ ਸਤੰਬਰ 'ਚ ਵੀ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਕਰ ਦਿੱਤਾ ਹੈ। ਜੇਕਰ ਬੀਤੇ ਸੋਮਵਾਰ ਦੀ ਗੱਲ ਕਰੀਏ ਤਾਂ ਫਾਜ਼ਿਲਕਾ 'ਚ ਤਾਪਮਾਨ ਇਕਤਾਲੀ ਪੁਆਇੰਟ ਤਿੰਨ ਡਿਗਰੀ, ਲੁਧਿਆਣਾ 'ਚ ਉਨਤਾਲੀ ਪੁਆਇੰਟ ਅੱਠ ਡਿਗਰੀ, ਰੂਪਨਗਰ 'ਚ ਅਠੱਤੀ ਪੁਆਇੰਟ ਪੰਜ ਡਿਗਰੀ, ਮੋਹਾਲੀ 'ਚ ਅਠੱਤੀ ਪੁਆਇੰਟ ਦੋ ਡਿਗਰੀ, ਫਿਰੋਜ਼ਪੁਰ 'ਚ ਛੱਤੀ ਪੁਆਇੰਟ ਸੱਤ ਡਿਗਰੀ, ਫਤਿਹਗੜ੍ਹ ਸਾਹਿਬ 'ਚ ਛੱਤੀ ਪੁਆਇੰਟ ਛੇ ਤੇ ਬਰਨਾਲਾ 'ਚ ਛੱਤੀ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਤਾਪਮਾਨ ਨੋਟ ਕੀਤਾ ਗਿਆ। ਮੌਸਮ ਵਿਭਾਗ ਦੀ ਮੰਨੀਏ ਤਾਂ ਦੋ ਹਜ਼ਾਰ ਨੌਂ ਤੋਂ ਬਾਅਦ ਪਹਿਲੀ ਵਾਰ ਸਤੰਬਰ ਮਹੀਨੇ 'ਚ ਇੰਨਾ ਜ਼ਿਆਦਾ ਤਾਪਮਾਨ ਦਰਜ ਕੀਤਾ ਗਿਆ।
क्योंकि पिछले आप तीन दिनों से देख रहे हैं कि चार दिनों से कि मानसून कमजोर है, तो जो सनलाइट है वो डायरेक्ट आ रही है और उसका जो जो है टेम्परेचर बढ़ने का रेट बढ़ जाता है, उससे तो तापमान भी बढ़ रहे हैं। जहां तक बन तापमान के रिकॉर्ड्स की बात है तो चंडीगढ़ शहर में जहां आप ऑब्जर्व कर रहे हैं वहां ये जो है दो हज़ार नौ के बाद मतलब हाईएस्ट हो गया, तो यहाँ का रिकॉर्ड ब्रेकिंग हो गया पिछले चौदह साल में। जो हम एयरपोर्ट पे ऑब्जर्व करते हैं वहाँ पे सत्तासी में अड़तीस गया था, लेकिन वहाँ भी सैंतीस प्लस चला गया है। तो डेफिनेटली कारण ये है कि एक तो तापमान ज़्यादा है, पिछले कुछ दिनों से क्लियर सनी डेज हैं। दूसरा ये है कि सरफेस पे लोअर लेवल पे कुछ पूर्वी दिशा से हवाएं आती हैं, तो होता यह है कि वो मॉइस्चर भी लाती हैं। तो हमें दो चीज़ें हैं, एक तो तापमान ज़्यादा है, एक ह्यूमिड ज़्यादा है। उसकी वजह से पिछले दो से तीन दिनों में कुछ गर्मी फील हो रही है, एसी फिर से एक तरह से हमें ज़रूरत लग रही है। तो एक ट्रांजिशन है, लेकिन अभी फिर से मानसून का कुछ असर अभी कल से आप देखेंगे कि कुछ क्लाउड फॉर्मेशन आ जाएगा। छब्बीस सत्ताईस में फिर आपको कुछ एरियाज में लाइट रेनफॉल जो है स्कैटर्ड पंजाब, हरियाणा, चंडीगढ़ में।
ਹਾਲਾਂਕਿ ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਕਿ ਮੰਗਲਵਾਰ ਤੋਂ ਪੰਜਾਬ 'ਚ ਮੌਸਮ 'ਚ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ ਤੇ ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਸਤੰਬਰ ਦੇ ਮਹੀਨੇ 'ਚ ਇੰਨੀ ਗਰਮੀ ਪੈਣ ਪਿੱਛੇ ਜਿੱਥੇ ਕਈ ਦਿਨਾਂ ਤੋਂ ਮੀਂਹ ਦਾ ਨਾ ਪੈਣਾ ਇੱਕ ਕਾਰਨ ਹੈ, ਤਾਂ ਉੱਥੇ ਹੀ ਇਨਸਾਨਾਂ ਵੱਲੋਂ ਲਗਾਤਾਰ ਕੁਦਰਤ ਨਾਲ ਛੇੜਛਾੜ ਵੀ ਤਾਪਮਾਨ 'ਚ ਵਾਧੇ ਦੀ ਮੁੱਖ ਵਜ੍ਹਾ ਹੈ। ਪਰ ਹੁਣ ਇੰਤਜ਼ਾਰ ਹੈ ਤਾਂ ਸਿਰਫ ਮੀਂਹ ਦਾ, ਜੋ ਇਸ ਤਪਦੀ ਗਰਮੀ ਤੋਂ ਰਾਹਤ ਦਾ ਇੱਕਮਾਤਰ ਸਹਾਰਾ ਹੈ। ਚੰਡੀਗੜ੍ਹ ਤੋਂ ਮਨੋਜ ਰਾਠੀ ਦੀ ਰਿਪੋਰਟ।